ਜੀ ਉਧਰ ਉਧਰ ਹੱਥ ਨਾਲ ਫੜਨਾ। ਇਹਦੀ ਇੱਕ ਚੱਕਾ ਲਾਤਾ ਮਿੰਟ ਮਿੰਟ ਹੈ ਇਹਨਾਂ ਨੇ। ਆਈ ਕਹੋ ਘੱਟ ਕਰ ਲੋ।
ਕਰਦੇ ਘੱਟ ਲਾ ਦੇ ਪੱਸੀ।
ਗਿੱਧਾ ਪਾਓ, ਗਿੱਧਾ, ਗਿੱਧਾ ਪਾ ਦੋ। ਗਿੱਧਾ ਲੱਗੀ ਪਾਉਣ, ਪਛਾਣ ਚਲ ਗਈ ਨਾਲ ਹੀ। ਤੋਤਾ ਸਵੇਰੇ ਸਵੇਰੇ ਵੇਖੋ ਆ ਤੋਤੇ ਆਏ ਨਹੀਂ ਛਣਿਆ। ਤੋਤੇ, ਉਹ ਕਿਹਦੀ ਫੋਟੋ ਆ? ਟੋਪੀ ਕਿੱਥੇ ਹਰਗੁਣ ਤੇਰੀ ਟੋਪੀ ਕਿੱਥੇ ਆਈ? ਨਾ ਲਾਈ ਦੀ ਨਹੀਂ, ਨਾ ਲਾਉਣੀ ਨਹੀਂ। ਵੇਲੇ ਨੇ ਇਹ ਵੀ ਪਤਾ ਲੱਗਾ ਨਾ। ਓਏ ਓਏ ਓ ਟੀਟੂ, ਉਹ ਨਾ ਲਾਈ ਦੀ ਨਹੀਂ, ਗੰਦਾ। ਅੱਜ ਮੰਮੀ ਕੋਲ ਸਵੇਰੇ ਸਵੇਰੇ ਹੋ ਗਿਆ ਨੁਕਸਾਨ ਤੇ ਉਹਨਾਂ ਨੇ ਕੀ ਕੀਤਾ, ਦੁੱਧ ਦੋ ਕਿਲੋ ਰੱਖ ਕੇ ਨਾ ਗੈਸ ਤੇ ਤੇ ਆਪ ਰੋਟੀ ਖਾਣ ਚਲ ਗਈ ਕਿਤੇ। ਪਿੱਛੇ ਰੋਟੀ ਖਾਂਦੇ ਰਹੇ, ਆਏ ਕਿਤੇ ਘੰਟੇ ਕੇ ਬਾਅਦ ਕਿਤੇ ਤੇ ਦੁੱਧ ਮੁੜ ਕੇ ਰਹਿ ਗਿਆ ਅੱਧਾ ਕਿਲੋ ਸਾਰਾ ਹੀ। ਉਹ ਸਾਰੀ ਕਿਚਨ ਜੜੀ ਨਹੀਂ ਆ ਸਭ ਇਹਦੇ ਵਿੱਚ ਦੁੱਧ ਇੱਧਰ ਵੀ ਵੜ ਗਿਆ ਨਾ। ਆਹ ਸੁਰਾਖ ਨੇ ਇੱਧਰ ਥਾਂ ਆ ਸਾਰੇ ਆ ਸਾਰੇ ਭਰ ਗਿਆ ਕੰਮ, ਅੰਦਰਾਂ 'ਚ ਵੀ ਬਹੁਤ ਬੁਰਾ ਹਾਲ ਹੋਇਆ। ਚਲੋ ਕੋਈ ਗੱਲ ਨਹੀਂ, ਹੁਣੇ ਕੀਤੀ ਮੰਮੀ ਜੀ ਨੇ ਸਫਾਈ, ਇਹ ਬੜਾ ਬੁਰਾ ਹਾਲ ਹੈ। ਮੰਮੀ ਹੁਣ ਕਹਿਣ ਡੇ ਇੱਥੇ ਇਹ ਬੂੰਦੀ। ਮੈਂ ਬਣ- ਬਣਾ ਰਿਹਾ ਹੁਣ ਚਾਹ। ਮੈਂ ਚਲੋ ਚਾਹ ਬਣਾ ਲਈਏ ਵੀ ਤੇ ਮੰਮੀ ਨੂੰ ਵੀ ਹੁਣ ਮੰਮੀ ਕਹਿੰਦੇ ਮੈਂ ਵੀ ਪੀ ਲੂੰਗੀ, ਪਹਿਲਾਂ ਕਹਿੰਦੇ ਨਹੀਂ ਪੀਣੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਉਹ ਮੁੱਕੇ ਮੁੱਕੇ ਚੱਲ ਗਈ।
ਰੋਟੀ ਤੇ ਚਾਹ ਲੈ ਲਈ ਪਲਾਟ ਦੇ ਵਿੱਚ। Welcome, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਪਲਾਟ ਦਾ ਕੰਮ ਕਿੱਥੇ ਕੁ ਤੱਕ ਪਹੁੰਚਿਆ ਦੇਖੀਏ ਜਾ ਕੇ। ਲੈ ਵੀ ਮਿੱਤਰਾ, ਚਾਹ ਤੇ ਲੈ ਆਂਦੀ। ਹੁਣ ਡੈਡੀ ਹੁਣੀ ਪਤਾ ਨੀ ਕਿੱਧਰ ਆਓ ਪਰਲੀ ਸਾਈਡ ਨੁਕਰੇ ਡੇ। ਇਹਦੀ ਇੱਕ ਚੱਕਾ ਲਾਤਾ ਮਿੰਟ ਮਿੰਟ ਹੈ ਇਹਨਾਂ ਨੇ। ਆਹ ਨਹੀਂ ਰੱਖੀ ਗਈ ਹੈ, ਲੈ ਬਹਿ ਜਾ ਬਹਿ ਜਾ ਕਰਾਤੀ ਕੇ। ਉਧਰਲੀਆਂ ਨੀਆਂ ਭਰੀਆਂ ਸੀ ਤੇ ਆਹ ਰਹਿੰਦੀ ਸੀਗੀ, ਇਹ ਵੀ ਅੱਜ ਭਰ ਦਿੱਤੀ ਹੈ। ਇਹ ਤਾਂ ਗਾਰੇ ਦੀ ਭਰਤੀ, ਇਹਨੂੰ ਪਲਸਤਰ ਕਰ ਦੇਣਾ ਇਸ ਤੋਂ ਉੱਤੇ। ਹੁਣ ਜਿਹੜਾ ਨੇ ਬੀਮ ਪਾ ਦਾਂਗੇ, ਉਹ ਜਿਹੜਾ ਇੱਕ ਐਨ ਪਾਈ ਦੇ ਜਿੱਦਾਂ ਉਹ ਨੀ ਲੰਮੇ ਜਿਹੇ ਪੈਣ ਵਾਲੇ ਜਿਹੜੇ ਬੀਮ ਪਏ ਹੋਏ ਆ, ਉਹ ਜਿਹੜੇ ਪਾ ਦੇਣੇ ਇੱਥੇ ਤੇ ਖੜੇ ਪੱਲੇ ਨੂੰ ਤਾਂ ਨੂੰ ਇੱਧਰ ਵੀ ਇੱਕ ਨਿਕਲ ਜਾਣਾ, ਇੱਕ ਉੱਧਰ, ਇੱਕ ਦੋ ਉੱਧਰ ਨਿਕਲਣੇ, ਇੱਕ ਇੱਥੇ ਨਿਕਲ ਜਾਣਾ ਇੱਧਰ, ਇੱਕ ਉਹ ਮੂਹਰੇ ਲਾਸਟ ਤੇ ਨਿਕਲ ਜਾਣਾ, ਇੱਕ ਇੱਥੇ ਨਿਕਲਣਾ ਬੀਮ ਬਸ। ਤੇ ਉਸ ਤੋਂ ਬਾਅਦ ਵਿੱਚ ਮੁੜ ਕੇ ਫਿਰ ਆਪਣਾ ਰੇਤ ਦੇ ਨਾਲ ਤੇ ਅਸੀਂ ਬਣਨਾ ਚਣਾਈ ਕਰਾਂਗੇ ਗਾਂਹ ਉੱਚੀ। ਹੋਰ ਘਰੇ ਆ ਗਏ ਆ ਵਾਪਸ ਤੇ ਇਦਾਂ ਲੱਗਣ ਦਾ ਵੀ ਜਿੱਦਾਂ ਬੁਖਾਰ ਹੋਇਆ ਹੁੰਦਾ। ਤੇ ਹੁਣ ਆਪਾਂ ਗੋਲੀ ਜਿਹੜੀ ਆ ਉਹ ਖਾ ਲਈਏ ਬੁਖਾਰ ਦੀ। ਕਿੰਨਾ ਕਿੰਨਾ ਨੇ ਇਦਾਂ ਦਾ ਡੱਬਾ ਲਾਇਆ ਹੁੰਦਾ ਇੱਕ, ਆਹ ਵੇਖੋ ਸਾਡੇ ਡੱਬਾ ਲੱਗਾ ਹੋਇਆ ਦਵਾਈਆਂ ਦਾ, ਪਰ ਇਹਦੇ 'ਚ ਬੁਖਾਰ ਦੀ ਗੋਲੀ ਮੈਨੂੰ ਲੱਗਦਾ ਸ਼ਾਇਦ ਆਹ ਵਾਲੀ ਆ, ਬਾਕੀ ਪਤਾ ਕੋਈ ਨਹੀਂ, ਦੇਖ ਲੈਂਦੇ ਆ। ਲੱਭ ਕੇ। ਉਹ ਖਾਓ ਖਾਓ ਇਹਨੂੰ।
ਉਹਨੇ ਉਹਨੇ ਦੱਸਿਆ।
ਵੇਖੀ ਵੇਖੀ ਸੰਤਰਾ ਐ ਵੇਖੀ ਵੇਖੀ
ਅੱਛਾ।
ਕੀ ਕਰਨੀ।
ਹਾਂ।
ਛੱਡ ਦੇ ਬਸ। ਲੈ ਵੀ ਲੋਹੜੀ ਆਉਣ ਵਾਲੀ ਹੈ ਤੇ ਪਤੰਗਾਂ ਚੜ੍ਹਨੀਆਂ ਸ਼ੁਰੂ ਹੋ ਗਈਆਂ ਸਾਡੇ ਇੱਥੇ ਬਟਾਲੇ 'ਚ। ਚੜ੍ਹਨ ਦੇ ਵੈਸੇ ਦੋ ਤਿੰਨ ਡਈਆਂ, ਦੋ ਇਹ ਆ, ਦੋ ਚਾਰ ਉਹ ਪਰਾਂ ਚੜ੍ਹਦੀਆਂ ਆ, ਉਹ ਚੜ੍ਹਦੀਆਂ। ਲੈ ਮੰਮੀ ਡੈਡੀ ਨੇ ਵੇਖ ਲੈਣਾ ਹੀ ਉਹ ਵਲੌਗ ਆ ਤੇ ਉਹਨੇ ਗੁੱਸੇ ਹੋਣਾ ਵੇਖ ਲਿਆ। ਡੈਡੀ ਜੀ ਮੈਂ ਨਹੀਂ ਤੋੜਨ ਡਿਆ, ਮੰਮੀ ਨੇ ਤੋੜਿਆ, ਚੁੱਕ ਕੇ ਮਾਰਿਆ ਹੁਣੇ ਗਮਲਾ ਤੇ ਤੋੜਤਾ।
ਆ ਮਾਰ ਕੇ ਤੇ ਗੱਲਾਂ ਕਰਦਾ ਮੈਂ ਨਹੀਂ ਧੁੱਪੇ ਨਹੀਂ ਬਹਿਣਾ ਹੈਗਾ ਥਾਂ ਰੋਕਿਆ।
ਆਹ ਧੁੱਪੇ ਉਹ ਤੇ ਚੜ ਕੇ ਬਹਿਣਾ ਦੱਸ ਹੈਂ।
ਨਹੀਂ, ਇਹ ਆਹ ਸਾਰਾ ਖਲਾਰਾ ਨਾ ਨਵੇਂ ਟੱਬ ਚ ਪਾ ਦਿੰਦੇ ਆ ਨਾ।
ਆਹੋ, ਇਹ ਚ ਪਾ ਕੇ ਖਲਾਰਾ ਤੇ ਮੁੜ ਕੇ ਸੁੱਟ ਦਾਂਗੇ। ਇਹ ਸੰਜੀਵਨੀ ਬੂਟੀ ਆ ਘਰੇ ਨੀ ਨਾ ਹੈਗਾ ਡੈਡੀ ਮੇਰਾ, ਆ ਤੋੜਤਾ ਹੀ। ਇਹਨੂੰ ਗੁੱਸੇ ਹੋਣਾ ਵੇਖੀ ਸੀ ਡੈਡੀ ਨੇ, ਬਹੁਤ ਗੁੱਸੇ ਹੋਣਾ ਵਲੋਗ ਵੇਖਿਆ ਨਾ। ਹੈ ਨਹੀਂ ਇਹ ਨਾ ਐਵੇਂ ਯਾਰ ਮਿੱਟੀ ਭਰੀ ਹੈ। ਉਹ ਇੱਥੇ ਬਾਹਰ ਹੀ ਨਾ ਝਾੜਾ ਮਿੱਟੀ ਨਿਕਲਦੀ ਨਹੀਂ ਮੰਮੀ। ਹੂੰ ਉਹ ਬੜਾ ਉਹ ਮੰਮੀ ਕੀ ਕਰਨ ਡਈ ਆ? ਆ ਆ ਕੀ ਆ?
ਇਹ ਨਾ ਲਾਈ, ਬੜੇ ਫੁੱਲ ਵ ਰਹਿਣ ਦੇ ਤਾਂ ਨਾ ਲਾਈ ਬਾਊ।
ਹਾਂ, ਰਹਿਣ ਦੇ।
ਆ ਟੱਪ ਦਾ ਰਿਹਾ ਕੱਖ ਨਹੀਂ ਤੇ ਆਹ ਸੰਦੀਪ ਮੈਂ ਵੀ ਫੇਰ ਪਾ ਆ ਕੇਸਰ ਨਹੀਂ ਰਮ, ਇਹ ਕਿਸੇ ਚੀਜ਼ ਨਾਲ ਪੁੱਟ ਕੇ ਲਾਈ ਕੇਸਰ ਹਨਾ।
ਆਹ ਕੇਸਰ ਲੱਗਾ, ਕੇਸਰ ਆਓ ਲਿਆਓ ਲਿਆਓ।
ਤੇਰੇ ਡੈਡੀ
ਅੱਜ ਇਹਨਾਂ ਨੇ ਸਾਰੇ ਬੂਟੇ ਲਾ ਦੇਣੇ।
ਵਾਹ ਵੇ ਸਹੀ ਆ। ਆਹ ਹਾਂ ਹਾਏ,
ਸਾਰੇ ਸੁੱਕੇ ਪਏ ਸੀ ਹੁਣ ਤੇ ਇਹਨਾਂ ਨੂੰ ਲੱਗਦਾ ਹੀ ਨਹੀਂ ਕੁਛ।
ਸੁੱਕੇ ਪਏ ਬੂਟੇ ਇਹਦੇ। ਨਹੀਂ, ਜਿਹੜੇ ਚੰਗੇ ਆ ਨਾ ਉਹ ਰੱਖ ਲਾਂਗੇ ਕਿ ਜਿਹੜੇ ਚੰਗੇ ਚੰਗੇ ਬੂਟੇ ਆ ਨਾ ਉਹ ਰਹਿਣ ਦੇਵਾਂਗੇ, ਜਿਹੜੇ ਸੁੱਕ ਗਏ ਆ ਨਾ।
ਉਹੀ ਕਹਿੰਦੀ ਮੈਂ ਕਿਹਾ ਬਾਕੀ ਫੁੱਲ ਫੁੱਲ ਤੇ ਲੱਗਦੇ ਨਹੀਂ ਹੁਣ ਕਿਸੇ ਨੂੰ।
ਹੂੰ
ਆ ਕੇਸਰ ਪੁੱਟ ਰੱਖ ਲਾਉਣਾ ਹੀ
ਆ ਕੇਸਰ ਲਾਉਣਾ ਮੁੜ ਕੇ ਮੰਡੀ ਖੜਨਾ। ਹੂੰ, ਆਹ ਡੱਬਾ ਵੀ ਨਾਲੇ ਗਲ ਗਿਆ।
ਆ ਵੀ ਨਾ ਬੋਤਲਾਂ ਚੋਂ ਕੱਢ ਕੇ ਨਾ ਤੇ ਗਮਲੇ 'ਚ ਲਾਉਣੇ ਆ ਵੀ।
ਹੂੰ ਆਹ ਸਹੀ ਗੱਲ
ਪਲਾਟ 'ਚ ਪਾਓ ਮਿੱਟੀ।
ਆ। ਵੇਲੇ ਤੇਰੀ ਟੀਚਰਾਂ ਕਰਨ ਦੀ ਹੈ, ਟੀਚਰਾਂ ਕਰਨ ਡਈ ਆ। ਹੁਣ ਵੇਖੀ ਉਹ ਹੁਣ ਮਨੀ ਪਲਾਂਟ ਜਿਹੜਾ ਸੁੱਕਾ ਸੁੱਕਾ ਉਹ ਲਾ ਮੰਮੀ ਮੰਮੀ
ਰਹਿਣ ਦੇ, ਮੁੰਡੇ ਪਲਾਟ ਨਹੀਂ ਲਾਉਣਾ।
ਆਹ ਨੁਕਸਾਨ ਕਰਤਾ ਵੈਸੇ ਹੀ। ਹੁਣ ਮੰਮੀ ਨੇ ਆਪਣੇ ਕੱਪੜਿਆਂ ਤੇ ਫਿਕਰ ਪੈ ਗਿਆ। ਲਿਆ ਲਿਆ ਲਿਆ। ਆ ਕੀ ਆ ਵੀ ਫੜ ਮੰਮੀ, ਆ ਜਿਹੜੀ ਕੀ ਆਹ ਤੇ ਮੁੜ ਗਿਆ ਤੇ ਚਾ ਗਿਆ।
ਉਹਨੂੰ ਕਹਿੰਦਾ ਤੋੜ ਲੈਣਾ। ਬੋਤਲ ਗਾਲੀ ਬੜੀ ਬੂਟਾ ਬੜਾ ਵਧੀਆ ਸੀ, ਮੈਂ ਕਿਹਾ ਸੂਟ ਲਾਈ।
ਆ ਵੇ ਸਹੀ। ਉਹ ਗਮਲਾ ਵੀ ਪੂਰਾ ਸੂਤਾ ਨਿਕਲਿਆ ਓਏ।
ਆਓ
ਹੈ ਹੈ ਗਾਈ ਚ ਬੂਟੇ ਜਿਹਾ ਬੂਟਾ ਹੈ ਨਹੀਂ ਕੋਈ ਗਮਲੇ ਦੇ ਵਿੱਚ। ਆ ਕੱਢ ਦੇਣੀ, ਸਹੀ ਗੱਲ ਆ, ਠੀਕ ਆ ਜੀ ਹਨਾ।
ਤੋੜਨਾ
ਆ ਸਬੂਤਾ ਵਾ ਯਾਰ, ਤੋੜਨਾ ਥੋੜੀ ਹੈ, ਸਬੂਤਾ ਹੀ ਆ।
ਤੇ ਇਹ ਗਮਲੇ 'ਚ ਮਿੱਟੀ ਪਾ ਕੇ ਤੇ ਇਹ 'ਚ ਲਾ ਦੇ।
ਬਸ ਠੀਕ ਆ।
ਕੀ ਹੋਇਆ?
ਮੈਂ ਕਿਹਾ ਡੈਡੀ ਜੇ ਪੁੱਛੂਗਾ ਬੋਤਲਾਂ 'ਚ ਕੀ ਗੱਲ ਹੋਈ ਮੰਮੀ, ਤੁਸੀਂ ਪਤਾ ਕੀ ਕਹਿਣਾ? ਆਖਣਾ ਵੀ ਇੱਥੇ ਨਿਉਲ ਤੁਰਿਆ ਫਿਰਦਾ ਸੀ ਤੇ ਉਹ ਵੜ ਗਿਆ ਬੋਤਲਾਂ ਦੇ ਵਿੱਚ ਤਾਂ ਲਾਈਆਂ।
ਨਹੀਂ, ਸੱਚੀ ਵੜਿਆ ਹੀ ਆ।
ਆਹੋ ਆਹੋ, ਸੱਚ ਆਹੋ, ਸੱਚੀ ਸੱਚ ਸਹੀ ਗੱਲ ਹੈ। ਆ ਤਾਈਓ ਲੱਭਣ ਡੇ ਨਿਉਲ, ਲੱਭਣ ਨਹੀਂ ਡਿਆ ਕਿ ਨਹੀਂ ਮੰਮੀ? ਮੰਮੀ ਨਖੋਲੇ ਦੇ ਵਿੱਚ ਮਤਲਬ ਸੋਨੇ ਦੇ ਸਿੱਕੇ ਆ।
ਐਵੇਂ ਮੈਂ ਬੇਇੱਜ਼ਤੀ ਨਾ ਕਰ।
ਲੈ ਵੀ ਅੱਜ ਸੋਨਾ, ਉਹ ਤੇਰੀ ਸੋਨਾ ਨਿਕਲਿਆ ਈ।
ਆਹ ਨਿਕਲਿਆ ਤੇ।
ਤੇਰੇ ਬੂਟਾ ਸਾਰਾ ਹੀ ਨਾ ਇਹ ਮੈਂ ਇਹ ਆ ਵੀ ਇਹ ਥੋੜੀ ਵੀ ਲੱਗੀ ਹੋਵੇ ਨਾ, ਥੋੜੇ ਜਿਹਾ ਮੰਨ ਲਾ ਲੱਗੀ ਹੋਵੇ ਬੂਟੀ, ਇਹ ਫੇਰ ਵਾਹਵਾ ਪੁੰਗਰ ਅਹ ਪੁੰਗਰ ਜਾਂਦੀ ਹੈ ਤੇ ਨਹੀਂ ਇਹ ਆਪਣੇ ਪਲਾਟ 'ਚ ਸੁੱਖਣਾ ਵਾਹਵਾ ਹੀ ਆ।
ਹੂੰ ਹੂੰ ਆ ਰਹੀ ਆ। ਆਹ ਸੱਚ ਇਹਦੇ ਉੱਤੇ ਕਿਉਂ ਸੁੱਟਿਆ ਯਾਰ? ਪਤਾ ਨਹੀਂ।
ਆਹ ਵੇਖਿਆ ਹੀ ਇਹੋ ਤੇ ਕੇਸਰ, ਇਹ ਕੇਸਰ ਜਿਹਦੇ ਵਾਸਤੇ ਲਾਇਆ ਉਹਨੇ ਮੁੜ ਕੇ ਸਾਨੂੰ ਵਿਆਹ ਹੀ ਨਹੀਂ ਸੱਦਿਆ। ਮੈਂ ਕਿਹਾ ਚੱਲ ਉਹਦੀ ਪੱਗ ਤੇ ਲਾਵਾਂਗੇ ਤੇ ਨਹੀਂ
ਆਹੋ, ਉਹਦੇ ਸਹੁਰਿਆਂ ਨੇ ਲਾਉਣਾ ਸੀ ਕਿ ਅਸੀਂ ਥੋੜਾ ਲਾਉਣਾ ਸੀ।
ਕੇਸਰ ਵੀ ਖਾ ਲਾ। ਆਹ ਸਹੀ ਗੱਲ ਹੈ।
ਕੁੜੀ ਆਹ ਗਲਾਸੀ ਜੀ।
ਇਹ ਕੀ ਆਹ ਦਾ ਬੂਟਾ ਆਹ
ਹਾਂ, ਲੈ ਇਹਨੇ ਕਿੱਦਾਂ ਤੋੜਦਾ ਪਤਾ ਨਹੀਂ। ਆਲੇ ਇੱਥੇ ਹਰਗੁਣ ਦੇ ਕੱਪੜੇ ਪਾ ਲਿਆ ਕਰ।
ਚਲੋ ਇਹਦੇ ਲਈ ਬੂਟਾ ਲਾ ਕੇ ਨਾ ਡੈਡੀ ਨੇ ਤੇ ਗਿਫਟ ਕਰੀ ਰਾਤ ਨੂੰ ਜਦੋਂ ਜਦੋਂ ਆਉਣਗੇ ਨਾ ਕੰਮ ਤੋਂ।
ਇੱਥੇ ਕੋਈ ਨਾ ਕੋਈ ਲਿਆ ਬੂਟਾ ਲਾਈਏ।
ਚਲ ਆ ਲਾ ਲਾ ਮੀ ਵਾਲਾ ਬਹੁ ਵਾਲਾ ਐਵੇਂ ਯਾਰ ਮੈਂ ਲਾਇਆ ਵਾਧੂ ਵਾਧੂ ਆ ਗਿਆ। ਹਾਂ ਮੰਮੀ, ਆਹ ਆਕਸੀਜਨ ਵਾਸਤੇ ਹੁੰਦੀ ਆ, ਆਹ ਚੰਗੇ ਹੁੰਦੇ ਬੂਟੇ, ਮਜ਼ਾਕ ਨਹੀਂ। ਜੇ ਲਾਉਣੇ ਤਾਂ ਮੰਮੀ ਆਹ ਲਾਓ, ਇਹ ਦੋ ਗਮਲਿਆਂ 'ਚ ਕਰ ਲਓ।
ਇਹ ਤੇ ਗਮਲੇ ਚ ਲਾ ਉਹਦੇ ਚ।
ਇਹ
ਹਾਂ, ਪਾਤਾ ਸਰ।
ਥੋੜਾ ਰਹਿੰਦਾ
ਇੰਨੀ ਕੁ ਸਫਾਈ ਹੋ ਗਈ ਆ ਹੁਣ, ਸਾਰੇ ਉੱਧਰ ਰੱਖ ਦਿੱਤੇ ਗਮਲੇ।
ਆ ਵੀ ਪਾਉਣਾ।
ਰਹਿੰਦੇ।
ਗਮਲੇ ਸਾਰੇ ਉੱਧਰ ਰੱਖਤੇ ਆ ਤੇ ਇੱਥੋਂ ਹੁਣ ਸਾਰਾ ਖਲਾਰਾ ਚੁੱਕਤਾ ਵਾ।
ਇਸੇ ਜਗ੍ਹਾ ਤੇ ਵੇਲੇ ਕੰਨਾ ਗੰਦ ਪਿਆ ਸੀ ਨਾ, ਤੇ ਮਿੰਟ ਮੇਰੀ ਸਫਾਈ ਕਰਤੀ ਹਨ ਮੈਂ ਤੇ ਮੰਮੀ ਨੇ। ਤੇ ਹੁਣ ਤੰਦੂਰ ਜਿਹੜਾ ਨਹੀਂ ਉਹ ਤਾਵਾਂਗੇ, ਤੇ ਮੈਂ ਉਹਨਾਂ ਚਿਰ ਤੰਦੂਰ ਨੂੰ ਜਿਹੜਾ ਨਹੀਂ ਚੰਗੀ ਤਰ੍ਹਾਂ ਅੱਗ ਬਾਲ ਕੇ ਤੇ ਇਹਨੂੰ ਗਰਮ ਕਰ ਦਈਏ ਵੀ, ਤੇ ਸੰਦੀਪ ਹੁਣੀ ਆਟਾ ਗੁੰਨ ਕੇ ਲਿਆਉਣਗੇ ਤੇ ਫਿਰ ਇੱਥੇ ਰੋਟੀਆਂ ਲਾਈਆਂ ਜਾਣਗੀਆਂ। ਅੱਗ ਤੇ ਆਪਾਂ ਬਾਲੀ ਆ, ਵੈਸੇ ਕੰਮ ਪ੍ਰੋਸੀਜਰ ਜਿਹੜਾ ਨਹੀਂ ਵੈਸੇ ਸਲੋ ਚੱਲ ਰਿਹਾ ਵਾ, ਬਲ ਜਾਊਗੀ, ਥੋੜਾ ਟਾਈਮ ਲੱਗੂਗਾ ਵੈਸੇ।
ਆ ਗਈ।
ਲੈ ਤਾਂ ਚੜੀ ਤੇ ਇਹਨੇ ਬਾਰਿਸ਼ ਲਿਆਤੀ ਆ, ਹੁਣ ਆਹ ਰੱਸੀ ਵੀ ਸੜਨ ਵਾਲੀ ਬਸ ਆੜੀ।
ਰੱਖਿਆ ਹੀ ਉਹਦੇ ਉੱਪਰ ਹੀ।
ਹੂੰ ਕੋਈ ਗੱਲ ਨਹੀਂ, ਮਾੜਾ ਜਿਹਾ ਇਹਨੂੰ ਕਰਦਾ।
ਆ ਗਈ ਹੁਣ ਬਾਰਿਸ਼, ਕੀ ਕਰੀਏ? ਅੰਦਰ ਰੱਖ ਲਈਏ।
ਬਾਰਿਸ਼ ਆ ਗਈ ਆ।
ਨਹੀਂ ਚੁੱਕ ਕੇ ਇਹਨੂੰ ਭਖਣ ਲੈਂਦੇ ਨਾ, ਇੱਥੇ ਅੰਦਰ ਕਰ ਲਾਂਗੇ ਨਾ, ਇੱਥੇ ਕਰ ਲਾਂਗੇ ਅੰਦਰ, ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਹੋ ਜਾਊਗਾ ਤੇਜ਼ ਉਦੋਂ ਨੂੰ ਹੋ ਜਾਣਾ ਸੰਦੀਪ ਨੇ ਵਧੀਆ ਯਾਰ।
ਤੇਜ਼ ਹੋਏ ਨਾ ਹੀ।
ਆਹੋ ਬਾਰਿਸ਼ ਆ ਗਈ, ਸਹੀ ਗੱਲ ਈ, ਪੈਰ ਤੇ ਵੀ ਛਿੱਟ ਪਈ ਓ। ਬਾਬੇ ਨੇ ਕਹਾ ਅੱਧਾ ਘੰਟਾ ਰੁਕ ਜਾ ਬਸ।
ਅੰਦਰ ਬੂਹਾ ਮਾਰ ਲਓ।
ਹੂੰ ਕੋਈ ਨਾ।
ਬੂਹਾ ਢੋ ਲਓ ਨਹੀਂ ਤੇ।
ਸਾਰਾ ਸਮਾਨ ਜਿਹੜਾ ਅੰਦਰ ਕਰਨਾ ਪੈ ਗਿਆ, ਮੀਂਹ ਆ ਗਿਆ ਬਾਹਰ। ਤੰਦੂਰ ਵੀ ਆਪਣਾ ਜਿਹੜਾ ਚੱਗ ਬਲਦੇ ਨੂੰ ਕਿੱਦਾਂ ਕਰਨਾ ਅੰਦਰ ਦੇਖਦੇ ਆ ਸਿਸਟਮ ਹੁਣ।
ਲੱਗੀ।
ਆਹੋ ਨਹੀਂ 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 ਮੈਂ ਕੋ ਜਾਣਾ ਤਾਂ ਹੈਗਾ ਕੱਲ ਗੋਪੀ ਹੋਣਾ ਕੋ, ਉੱਥੋਂ ਲੈ ਆਊਂ, ਭੁੱਲਰਾਂ ਤੋਂ ਲੈ ਆਉਂਗਾ ਯਾਰ, ਗੋ- ਆਪਣਾ ਪਾਥੀਆਂ ਜਿਹੜੀਆਂ ਆ ਉੱਥੇ ਵਾਧੂ ਹੈਗੀਆਂ ਨੇ, ਉਧਰੋਂ ਲੈ ਆਵਾਂਗੇ। ਆਹ ਤੰਦੂਰ ਵਾਸਤੇ ਆਪਣੇ ਕੋਲ ਪਾਥੀਆਂ ਹੁਣ ਬਸ ਇੱਕ ਦੋ ਰਹਿ ਗਈਆਂ, ਅੱਜ ਦਾ ਸਰਨਾ ਮਸਾਂ ਹੀ, ਬਾਅਦ ਚ ਨਹੀਂ ਹੈਗੀਆਂ।
ਪਹਿਲਾਂ ਕਹਿ ਛੜੇ।
ਇੱਕ ਰਹਿ ਗਈ ਪਾਥੀ ਹੋਰ ਬਸ ਹੈ ਮੈਂ ਇੱਕੋ ਹੀ ਆ ਹੋਰ।
ਹੋਰ ਵੀ ਕਿਸੇ ਨੇ ਲਾਉਣੀਆਂ ਤੇ ਲੱਗ ਸਕਦੀਆਂ ਰੋਟੀਆਂ ਹਨਾ।
ਹੂੰ ਹੂੰ ਮੀਂਹ ਆ ਗਿਆ ਯਾਰ, ਮੀਂਹ ਨੇ ਕੰਮ ਖਰਾਬ ਕਰਤਾ।
ਬੜਾ ਤੇਜ਼।
ਇਹ ਆ ਵੀ ਚਲੋ ਇੱਥੇ ਮਾੜਾ ਜਿਹਾ ਵਧਾ ਹੈਗਾ ਉਹਦੇ ਥੱਲੇ ਜੇ ਰੁਕਿਆ ਉਹ। ਅੱਜ ਵਧੀਆ, ਅੱਜ ਜਲਦੀ ਲੱਗ ਜਾਣੀ ਆ, ਪਤਾ ਕਿ ਅੱਜ ਤੂੰ ਨਾ ਟਾਈਮ ਨਾਲ ਵੇਲਣੀ ਸ਼ੁਰੂ ਕਰਤੀਆਂ, ਕਸਤੂਰੀ ਮੇਥੀ ਵੀ ਲਾਤੀ। ਹਾਂਜੀ ਲੈ ਵੀ ਮੰਮੀ ਹੁਣ ਰੋਟੀਆਂ ਲਾਉਣੀਆਂ ਸ਼ੁਰੂ ਕਰਤੀਆਂ, ਦੋ ਲਾਤੀਆਂ, ਕਿੰਨੀਆਂ ਲਾਤੀਆਂ? ਤਿੰਨ। ਉਹ ਲੈ ਅੱਜ ਤੇ ਮੈਨੂੰ ਲੱਗਦਾ ਟਾਈਮ ਨਾਲ ਲੱਥ ਜਾਣੀਆਂ ਫਿਰ ਰੋਟੀਆਂ ਜੀ। ਸ਼ੇਰਾ ਇੱਧਰ ਸ਼ੇਰ ਵਾਸਤੇ ਸਾਰਾ ਥਾਂ ਪਹਿਲਾਂ ਹੁੰਜਿਆ ਤੇ ਇਹਨੂੰ ਭਾਇਆ ਇੱਥੇ ਹੁਣ। ਹੈਂ ਝਾੜੂ ਨਹੀਂ ਲੈਣਾ ਹੱਪ।
ਉਹ ਡਿੱਗ ਪਈ।
ਕੀ ਹੋਇਆ ਵਾ? ਉਹ ਵੀ ਮੰਮੀ ਬਣ ਗਈ ਰੋਟੀ, ਮੰਮੀ ਆ ਰੋਟੀ ਫੜ ਤੋਂ ਬਣ ਗਈ ਜੀ। ਹਾਂ ਬਣ ਗਈ ਨਾ, ਲੈ ਫਸਟ ਕਲਾਸ ਰੋਟੀ ਬਣ ਗਈ। ਆ ਵੀ ਨਹੀਂ ਨਹੀਂ ਅਜੇ ਬਣੀ, ਕੱਚੀ ਹੈ ਜੀ, ਕੱਚੀ ਮੰਮੀ ਉਹ ਰੋਟੀ ਹੈ ਜੀ। ਉਦਾਂ ਕਾਂਡੀ ਕਿਤੇ ਨਹੀਂ ਕੋ ਹੋਇਆ। ਸੇਕ ਕਾਫੀ ਪੈਂਦਾ
ਹੂੰ, ਬੜਾ ਸੇਕ ਪੈਂਦਾ ਈ।
ਤੇ ਵਿੱਚ ਰੱਖੀ ਰੋਟੀ। ਉਹ ਮੈਂ ਸੀਖ ਲਓ ਨਾ, ਸੀਖ ਦੇ ਨਾਲ ਚੁੱਕ ਲਿਆ ਕਰੋ ਮੰਮੀ। ਹੂੰ ਲੈ ਮੈਂ ਤੁਹਾਡੇ ਨਾਲ ਹੈਲਪ ਕਰਾਉਂਦਾ। ਲਾ ਦੇ, ਲਾ ਦੇ। ਚੱਲ ਸਹੀ ਹੈ। ਦੋ ਕਿੰਨੀਆਂ ਬਣਾਉਣੀਆਂ? ਤਿੰਨ ਤਿੰਨ ਚਾਰ ਚਾਰ ਬਹੁਤ ਆ।
ਆ ਗਈ ਫਿਰ।
ਨਹੀਂ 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 ਕੋਈ ਨਹੀਂ, ਮੈਂ ਤਾਂ ਧਿਆਨ ਹੀ ਉਹਦੇ ਵੱਲ, ਹਰਗੁਣ ਵੱਲ ਤਾਂ ਧਿਆਨ ਹੀ ਹੈ। ਨਹੀਂ ਭਾਜੀ ਨੂੰ ਯਾਦ ਕਰਨ ਡੇ ਵੀ ਉਦੋਂ ਭਾਜੀ ਬਾਬਾ ਨਾਲ ਹੀ ਚੋਪੜੀ ਜਾਂਦੇ ਸੀ ਰੋਟੀਆਂ। ਕੀ ਹੋਇਆ, ਸੇਕ ਪਿਆ?
ਚੂੜੀ ਗਰਮ ਬੜੀ ਲੱਗਣ ਦੀ ਹੋ ਗਈ।
ਅੱਛਾ ਅੱਛਾ ਰੋਟੀਆਂ ਝੱਟ ਬਣ ਗਈਆਂ ਦੋ ਚਾਰ ਮਿੰਟ 'ਚ ਹੀ ਸਾਰੀਆਂ, ਹੁਣ ਬਸ ਸਮਾਪਤੀ ਹੋਣ ਵਾਲੀ।
ਇੱਕ ਕੰਢਾ ਦੋਹਰਾ ਹੋ ਹਾਂ, ਇੱਕ ਕੰਢਾ ਰੋਟੀ ਦਾ ਦੋਹਰਾ ਹੋ ਗਿਆ ਤੇਰੇ ਵਾਲੇ ਪਾਸੇ, ਤੇਰੇ ਵਾਲੇ ਪਾਸੇ।
ਕੀ ਹੋਇਆ ਵਾ? ਨਹੀਂ ਠੀਕ ਤਾਂ ਹੈਗਾ ਆ। ਅੱਛਾ ਹਾਂ ਹੋਇਆ ਆ।
ਅੰਦਰ।
ਆਪਣਾ ਕੰਮ ਹੈ ਘਿਓ ਲਾਉਣਾ, ਆਪਾਂ ਨਾਲ ਹੀ ਘਿਓ ਲਾ ਦੇਣਾ। ਰੱਖ ਦੋ ਰੱਖ ਦੋ ਰੱਖ ਦੋ ਬਸ ਇਦਾਂ ਘਿਓ ਲਾਈ ਜਾਣ ਡੇ ਆ, ਕਿਉਂਕਿ ਫਿਰ ਗਰਮ ਗਰਮ ਰੋਟੀ ਤੇ ਘਿਓ ਲੱਗਦਾ ਜਾਂਦਾ ਨਾ ਉਹ। ਬਸ ਇੱਕ ਆਹ ਸਾਡਾ ਕਾਕਾ ਜਿਹੜਾ ਨੀ ਇਹ ਬੜੀ ਸ਼ੈਤਾਨੀ ਕਰਦਾ, ਟਾ ਟਾ ਚਲੀ ਕਰਦਾ ਈ। ਸੇਕ ਅੱਗ ਦਾ ਵਾਹਵਾ ਘਟ ਗਿਆ, ਹੁਣ ਰੋਟੀ ਇਦਾਂ ਦੀ ਲੱਥਣ ਲੱਗ ਪਈ ਆ। ਹੁਣ ਸੇਕ ਘਟ ਗਿਆ, ਬਸ ਦੋ ਰੋਟੀਆਂ ਰਹਿ ਗਈਆਂ ਲੱਥਣ ਵਾਲੀਆਂ। ਬਸ ਆਹ ਤਿੰਨ ਰੋਟੀਆਂ ਜਿਹੜੀਆਂ ਇਹ ਨਹੀਂ ਸਹੀ ਲੱਥੀਆਂ, ਬਾਕੀ ਥੋੜੀਆਂ ਠੀਕ ਨੇ। ਆ ਵੇਖੋ ਆਹ ਕੰਡੇ ਵਧੀਆ ਬਣੀ ਆ, ਬਸ ਆਹ ਤਿੰਨ ਨਹੀਂ ਸਹੀ। ਇਹਦਾ ਜੁੜੀ ਨਹੀਂ, ਗਲਤ ਨਾ ਹੋਣ ਡਈ।
ਨਹੀਂ ਨਹੀਂ।
ਲਾਓ ਹੁਣ।
ਹਾਂਜੀ ਹਾਂਜੀ। ਤੇ ਆਪਾਂ ਨੂੰ ਹੁਣ ਹੋ ਗਿਆ ਜ਼ੁਕਾਮ ਤੇ ਜਾ ਕੇ ਦਵਾਈ ਲੈ ਆਈਏ। ਉਹ ਲੈ ਚਾਬੀ ਥੱਲੇ ਆ ਗਈ ਮੰਮੀ, ਆ ਚਾਬੀ ਫੜ ਲਓ। ਕਿ ਉੱਥੇ ਰੱਖਦਾ ਬਾਹਰ? ਲਿਆ ਬਾਹਰ ਰੱਖ।
ਬਾਹਰ ਆ ਦੇ ਬਾਰੀ ਚ ਮੇਰੇ ਕੋ ਵੀ ਆ ਜਾਂਦੀ ਹੈ ਥੱਲੇ।
ਹਾਂ ਹਾਂ, ਮੈਂ ਹੁਣ ਦਵਾਈ ਲੈ ਆਵਾਂ, ਜ਼ੁਕਾਮ ਬੜਾ ਹੋ ਗਿਆ ਵਾ। ਅੱਜ ਸ਼ੁਰੂਆਤ ਹੋਈ ਹੈ, ਮੈਂ ਕਿਹਾ ਚੱਲ ਹੈਂ ਦਵਾਈ ਲੈਣ ਚੱਲੇ। ਆਹ ਲਓ ਮੈਂ ਫੁਲਕਾ। ਕਿੱਦਾਂ ਸਵਾਦ
ਹੂੰ
ਠੀਕ ਬਣੀ ਆ? ਕਿੱਦਾਂ ਸਵਾਦ ਬਣੀ ਡੈਡੀ ਰੋਟੀ?
ਵਾਹ।
ਮੇਰਾ ਦਿਲ ਕੀਤਾ ਅੱਜ, ਮੈਂ ਕਿਹਾ ਚੱਲ ਬਣਾਉਂਦੇ ਆ ਤੰਦੂਰੀ, ਪਰ ਡੈਡੀ ਜੀ ਜਦੋਂ ਤੰਦੂਰ ਬਾਲਿਆ ਉਦੋਂ ਬਾਰਿਸ਼ ਆ ਗਈ।
ਆਹੋ।
ਫਿਰ ਉਹਨੂੰ ਧੂ ਕੇ ਅੰਦਰ ਕਰ ਲਿਆ ਥੋੜ੍ਹਾ ਜਿਹਾ ਬਾਹਰ ਬਾਹਰ ਸਾਈਡ ਜੀ ਤੇ ਨੁੱਕਰ ਜੀ ਤੇ ਦਰਵਾਜ਼ੇ ਗਾੜੀ।
ਆਹੋ, ਸਹੀ ਗੱਲ।
ਹਾਂ, ਤੇ ਆ ਆ ਕੀ ਬੋਲਣ ਦੇ?
ਇਹ ਕਬੱਡੀ ਵਾਲੇ।
ਅੱਛਾ ਅੱਛਾ। ਆ ਹਰਗੁਣ ਐਨਕਾਂ ਮੰਗ, ਦਾਦੇ ਦੀਆਂ ਐਨਕਾਂ ਮੰਗ। ਇਹਨੇ ਦਾਦੇ ਦੀਆਂ ਐਨਕਾਂ ਜਿਹੜੀਆਂ ਨੇ ਤੋੜ ਦੇਣ ਲੱਗੇ, ਡੰਡੀਆਂ ਫੜ ਕੇ ਨਾ ਖੋਲ ਦਿੱਤੀਆਂ ਪੂਰੀਆਂ।
ਵੇਖੀ ਕਰਦੀ ਹਰਗੁਣ, ਹਰਗੁਣ, ਐਨਕ ਦਵਾਂ ਤੈਨੂੰ ਮੈਂ? ਦਵਾਂ?
ਲੈ ਐਨਕ ਨਹੀਂ, ਇੱਕ ਮਿੰਟ, ਫੜਾਈ ਫੜਾਈ ਫੜਾਈ।
ਟੁੱਟ ਜਾਣੀ, ਟੁੱਟ ਜਾਣੀ,
ਨਹੀਂ ਟੁੱਟਦੀ ਹੈ। ਆਈ ਹਰਗੁਣ, ਆਈ ਐਨਕ। ਹਰਗੁਣ ਆਈ ਐਨਕ। ਆ ਲੈ ਆ ਲੈ।
ਟੁੱਟ ਜਾਣੀ।
ਨਹੀਂ ਫੜਾ। ਵੇਖ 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 ਵੇਖ। ਚਲੋ ਚਲੋ ਚਲੋ, ਖੇਡੋ ਖੇਡੋ।
ਉਹ ਤੇਰੇ ਉਹਨੇ ਤੋੜ ਦੇਣੀ ਰਾਮ, ਉਹਨੇ ਤੋੜ ਦੇਣੀ ਓ, ਤੋੜ ਦੇਣੀ ਉਹਨੇ।
ਖੇਡੋ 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 ਖੇਡੋ।
ਡੈਡੀ ਤੇਰੇ ਦੀ ਫੜਾਈ ਇਹਨੇ ਤੋੜ। ਆ ਵੇਲਾ ਦੀਪੂ, ਨਾ ਕਰ।
ਇੱਕ ਮਿੰਟ, ਇੱਕ ਵਾਰੀ ਹਰਗੁਣ, ਇੱਕ ਵਾਰੀ ਫੇਰ ਕਰਨਾ ਦੇ। ਵੇਖੀ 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 ਐਨਕ ਨੂੰ ਕੀ ਕਰਦੀ ਵੇਖੀ ਸੀ। ਇੱਕ ਵਾਰੀ ਸੰਦੀਪ ਐਨ ਵੇਖੀ।
ਹਰਗੁਣ, ਐਨਕ ਫੜਾ ਪੁੱਤ, ਲਿਆ ਦੇ, ਲਿਆ ਦੇ ਮੈਨੂੰ, ਫੜਾ ਬੋ।
ਤੇ ਖੇਡੋ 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 ਖੇਡੋ।
ਦਾਦੂ ਨੇ ਮਾਰਨਾ ਹੀ ਫਿਰ, ਦਾਦੂ ਨੇ ਚੁੱਕਿਆ ਨਹੀਂ ਕਰਨਾ, ਦਾਦੂ ਨੇ ਮਾਰਨਾ ਹੀ।
ਤਾ ਤਾ ਤਾ।
ਲੈ ਫੜਾ।
ਐ- ਐਨਕ ਲੈ ਗਏ ਖੋ ਕੇ ਫੜ।
ਤੇ ਸਿੱਧੀ ਕਰ ਦੇ।
ਕਿੰਨੀ ਕਿੰਨੀ ਖੁਸ਼
ਲੱਗੀ ਆ ਨਾ।
ਇੰਨੀ ਸ਼ੈਤਾਨੀ, ਉਹ ਤੁਹਾਡਾ ਭਲਾ ਹੋ ਜੇ। ਆ ਆ ਹਾਂ ਮੈਂ ਕਰਨਾ ਖੇਡੀ ਜਾਣ ਡਈ।
ਤੂੰ ਫੇਰ ਫੜਾਤੀ ਐਨਕ।
ਫੜਾ ਦੇ, ਉਹ ਫੜਾ ਦੇ।
ਮੈਂ ਫੜਾਉਣੀ।
ਵਾਹ ਬੇਟੀ।
ਨਹੀਂ ਨਹੀਂ ਬਾਊ, ਟੁੱਟ ਜੂਗੀ ਹਾਸੇ ਦਾ, ਉਹਦੇ ਵਿਚਾਰੇ ਦੀ ਟੁੱਟ ਜੂਗੀ ਐਨਕ।
ਲੈ ਆਪਣੇ ਆਪਣੇ ਵਾਲੇ ਦੋ ਮਿੰਟ ਦੇ ਸੀ ਇਹਨੂੰ।
ਨਾ, ਇਹ ਤਾਂ ਸਗੋਂ ਉਹੀ ਆ ਤੇ।
ਉਹ ਫਲੈਕਸੀਬਲ ਨਹੀਂ ਟੁੱਟਦੀ, ਉਹ ਫਲੈਕਸੀਬਲ ਵਾ।
ਨਹੀਂ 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 ਦੇਣੀ।
ਇਹਨੂੰ ਕੁੜਾ ਦੇ, ਕੁੜੀ ਖੇਡਣ ਦੀ ਮੇਰੀ ਯਾਰ।
ਰਹਿਣ ਦੇ, ਕੁੜੀ ਖੇਡਣ ਦੀ ਤੇ ਹੁਣ ਕੁੜੀ ਨੂੰ ਐਨਕਾਂ ਤੁੜਵਾ ਲੈਣੀਆਂ ਵਾ।
ਓਏ, ਬਹੁਤੀ ਲੈ ਵੀ ਸੁਲਾ ਲਾਉਂਦੀ ਕਿ ਵਾਲੇ ਦੇ ਹੈ ਇਹਨੂੰ ਲੋਗੀ ਹੁਣ। ਓਏ, ਉਹ ਗਈ, ਉਹ ਭੱਜ ਗਈ ਓਏ। ਸੌਕਸ ਪੰਮੀ ਇੱਕ ਕਿੱਥੇ ਸੁੱਟ ਰਹੀ ਹੈ?
ਪਤਾ ਨਹੀਂ ਇੱਕ ਜਰਾਬ ਲਾਈ ਜਾਂਦੀ ਵਾ।
ਹਾਂ ਓਏ, ਇੱਕ ਸੌਕਸ ਲਾ ਲੈਂਦੀ, ਇੱਕ ਪਾਈ ਰਹਿਣ ਦਿੰਦੀ।
ਆ ਵੇ, ਬਿੱਲੀ ਆ ਗਈ, ਆ ਗਈ, ਆ ਗਈ ਬਿੱਲੀ।
ਐਨਕ ਫੜਾਈ ਇੱਕ ਵਾਰੀ ਡੈਡੀ ਦੀ ਫੇਰ, ਐਨਕ ਫੜਾਈ।
ਹੈਂ?
ਇਹ ਕਿਉਂ
ਇੱਕ ਆਹ ਐਨਕ, ਆਹ ਲੈ ਹਰਗੁਣ ਐਨਕ ਲੈ ਵੀ ਵੇਖ ਡੈਡੀ, ਆਹ ਲੈ ਹਰਗੁਣ ਐਨਕ, ਐਨਕ ਦੀ ਵੇਖੀ ਵੇਖੀ ਵੇਖੀ।
ਬਿੱਲੀ ਆ ਗਈ।
ਆਹ ਲੈ ਦੂਜੀ ਦੂਜੀ ਆਹ ਡੰਡੀ, ਇੱਕ ਮਿੰਟ ਡੰਡੀ ਤੇ ਫੜਾਉਣਾ। ਉਹ ਆਈ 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 ਡੰਡੀ, ਉਹ ਆਈ ਆਈ ਲੈ ਦੂਜੀ, ਉਹ ਉਧਰ ਉਧਰ ਹੱਥ ਨਾਲ ਫੜਨਾ। ਵੇਖੀ ਵੇਖੀ, ਉਹ ਫਲੈਕਸ ਵਾਲੇ ਨਾ ਟੁ- ਟੁੱਟੀ ਨਹੀਂ ਮਾਮੀ, ਇਹ ਤੁਹਾਡੇ ਵਾਲੀ ਐਨਕ ਕਦੀ ਟੁੱਟ ਜਾਣੀ।
ਮੇਰੀ ਟੁੱਟ ਟੁੱਟ ਜਾ।
ਕੀ ਗੱਲ ਹੋਈ? ਕੀ ਗੱਲ ਹੋਈ? ਨਹੀਂ, ਦੱਸੋ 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 ਕੀ ਗੱਲ ਹੋਈ?
ਸਵੇਰੇ ਬਿਸਤਰੇ ਕਿਦਾਂ ਨਾਲ ਚੜਾਏ ਸੀ ਨਾ, ਨਾ ਤੇਰੀ ਰਜਾਈ ਮੇਰੇ ਕੋਲ ਚੁੱਕੀ ਜਾਵੇ ਨਾ ਕੋ ਫੂਕਾ ਮਾਰ ਮਾਰ ਕੇ ਇੱਥੇ ਢੋ ਦੇ ਵਿੱਚ ਦਵਾਈਆਂ ਕੱਢ ਕੱਢ ਕੇ ਮੈਂ ਖਾਨੇ ਝਾੜੇ।
ਆ ਮੂੰਗਫਲੀ ਖਾਣਗੇ ਤੇ ਛਿੱਕੜ ਦਾ ਫੂਕ ਮਾਰਦੇ ਸਾਰੇ ਰਜਾਈ ਦੇ ਉੱਤੇ।
ਜੇ ਲਾਲ ਸਿਕੜਾ ਸਮੇਤ ਖਾਣੀ ਆ ਤੇ ਖਾ ਲਓ, ਨਹੀਂ ਤਾਂ ਬਿਸਤਰੇ ਝਾੜਨੇ ਪੈਂਦੇ ਮੈਨੂੰ, ਜਾਂ ਚਾਦਰ ਚੂਦਰ ਸੁੱਟ ਲਓ ਕੋਈ।
ਆ ਤੇ ਫਿਰ ਖਾ ਲਓ, ਹਾਂ, ਨਹੀਂ ਤੇ ਹਰਗੁਣ ਕੋਲ ਨਾ ਉਂਗਲ ਤੇ ਡੰਡੀ ਵਢਾ ਲਓ। ਉਹ ਲੈ ਲਾਤੀ ਡੈਡੀ ਉਹਨੇ, ਲਾਤੀ ਫੇਰ ਸੋਕਸ ਲਾਤੀ ਇੱਕ।
ਇਹ ਬੜੀ ਭੁੱਲੀ ਆ।
ਆ ਵੇਖ, ਇਹ ਫੇਰ
ਇਹਨੂੰ ਕਿਉਂ ਫੇਰ ਲਾ ਕੇ ਬਹਿ ਗਈ ਆ?
ਇੱਕ ਲਾਤੀ। ਵਾਈ ਕਹੋ ਘੱਟ ਕਰ ਲੋ,
ਕਰਦੇ? ਘੱਟ ਲਾ ਦੇ ਪੱਛੀ।
ਅੱਛੀ ਲੱਗਦਾ ਇਹਦੇ ਨਾਲ। ਤੇ ਫਿਰ ਤੁਸੀਂ ਰੌਲਾ ਆਪਣਾ ਬੰਦ ਕਰੋ ਨਾ ਤੁਸੀਂ।
ਆਵਾਜ਼ ਤੇ ਘਟਾ ਲਓ ਯਾਰ ਮਾਸਾ ਕਾਂ, ਡੈਡੀ ਨੂੰ ਸੌਣ ਦੋ।
ਤੇ ਫਿਰ ਤੂੰ ਤੂੰ ਆਪ ਕਿੰਨਾ ਰੌਲਾ ਪਾਉਣਾ।
ਮੈਂ ਕਦੋਂ ਰੌਲਾ ਪਾਇਆ? ਆਹ ਪਾਉਣ ਡਈ ਆ।
ਆਵਾਜ਼ ਨਹੀਂ ਸੁਣਦੀ ਹੈਗੀ ਜੇ ਤੁਸੀਂ ਆਪਣੀ ਰੋਲੀ ਪਾਉਂਦੇ ਜੇ।
ਆਹ ਨੌ ਵਜੇ ਅਜੇ ਡੈਡੀ, ਡੈਡੀ ਇਹ ਕਹਿੰਦੀ ਵੀ ਉਹ ਨੌ ਵਜੇ ਅਜੇ ਹੈ।
ਉਹ ਕੀ ਕਹਿਣ ਡਏ ਆ ਤੇ ਕੀ? ਆਹੋ, ਜੇ ਨੌ ਵਜੇ।
ਮੂੰਗਫਲੀ ਨਹੀਂ ਖਾਣੀ ਹੈ ਡੈਡੀ?
ਨਹੀਂ ਦਈਨ ਕਈ ਕਈ ਚਲਾਏ ਮੇਰੇ ਨਾਲ ਤੇਰੀ ਗੱਲ।
ਚਲ ਡੈਡੀ, ਮੂੰਗਫਲੀ ਖਾ ਲਾ
ਕੀ ਹੈ ਯਾਰ, ਥੱਕੇ ਆ ਟੁੱਟੇ, ਲੱਤਾਂ ਪੀੜ ਕਰਨ ਲੱਗੀਆਂ, ਮੂੰਗਫਲੀ ਕੀ ਕਰੇ।
ਯਾਰ, ਖਾ ਲਓ। ਹਾਂ ਮਾਸਾ ਮੂੰਗਫਲੀ ਤੇ ਖਾ ਲਓ। ਵੇਖੋ ਕੀ ਕਰਦੀ।
ਜਿੰਨਾ ਮਨਾ ਕਰਾਂਗੇ ਓਨਾ ਇਹਨੇ ਕਰਨਾ।
ਕਰਵਾਵਾਂ ਮੈਂ ਮੈਂ ਕਰਵਾਵਾਂ?
ਹਰਗੁਣ, ਕੀ ਕਰਨ ਡਈ?
ਮੈਂ ਤੈਨੂੰ ਮੈਂ ਕੁਛ
ਹਰਗੁਣ, ਕੀ ਕਰਨ ਡਈ?
ਚੁੱਪ ਨਾ, ਇਦਾਂ ਨਹੀਂ ਕਰੀਦਾ ਪੁੱਤ।
ਏਦਾਂ ਨੀ ਕਰੀਦਾ।
ਦਾਦਾ।
ਚੱਲ ਗਿੱਧਾ ਪਾ ਨਾਲ ਤੂੰ।
ਗਿੱਧਾ ਪਾ ਦੇ।
ਗਿੱਧਾ ਪਾਓ, ਗਿੱਧਾ, ਗਿੱਧਾ ਪਾ ਦੋ।
ਗਿੱਧਾ ਪਾ।
ਗਿੱਧਾ ਲੱਗੀ ਪਾਉਣ, ਪਛਾਣ ਚਲ ਗਈ ਨਾਲ ਹੀ।
ਗਿੱਧਾ ਪਾ ਦੇ, ਗਿੱਧਾ। ਗਿੱਧਾ ਨਾਲ ਕਰ ਫੂ ਫੂ ਫੂ।
ਗਿੱਧਾ ਤੇ ਪੈ ਜਾਣਾ ਹੁਣੇ ਹੀ।